ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿਤਨੇ ਵੀ ਸੰਤ ਮਹਾਤਮਾ, ਬੁੱਧੀਜੀਵੀ, ਗੁਰਮੁਖ ਪਿਆਰੇ, ਸੂਝਵਾਨ ਸੱਜਣ ਇਸ ਸਭਾ ਦੇ ਵਿੱਚ ਇਕੱਤਰ ਹੋਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮਿਆਂ ਦੇ ਵਿੱਚੋਂ ਇਹ ਸਮਾਂ ਕੱਢਿਆ। ਇਹ ਚਿੰਤਾ ਦਾ ਜੋ ਵਿਸ਼ਾ ਹੈ ਧਰਮ ਪਰਿਵਰਤਨ, ਇਹਦੇ ਵਾਸਤੇ ਤੁਸੀਂ ਸਮਾਂ ਕੱਢਿਆ, ਅਸੀਂ ਤੁਹਾਡੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਔਰ ਇਸ ਪਲੇਟਫਾਰਮ ਦੇ ਜਿਤਨੇ ਵੀ ਸਹਿਯੋਗੀ ਨੇ, ਜਿਤਨੇ ਗੁਰਮੁਖ ਪਿਆਰੇ ਇਸ ਪਲੇਟਫਾਰਮ ਦੇ ਵਾਸਤੇ ਜੱਦੋ-ਜਹਿਦ ਕਰ ਰਹੇ ਹੈ, ਉਹ ਆਰਥਿਕ ਤੌਰ ਤੇ ਮਦਦ ਕਰ ਰਹੇ ਹੈ, ਸਮਾਜਿਕ ਤੌਰ ਤੇ ਮਦਦ ਕਰ ਰਹੇ ਹੈ, ਫਿਜ਼ੀਕਲ ਤੌਰ ਤੇ ਮਦਦ ਕਰ ਰਹੇ ਹੈ, ਤੇ ਉਹਨਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਇਹ ਬੜੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਧਰਮ ਪਰਿਵਰਤਨ, ਇਹਦੇ ਵਾਸਤੇ ਪੰਜ ਸਵਾਲ ਨੇ। ਉਹਨਾਂ ਦਾ ਮੈਂ ਵਿਸਥਾਰ ਨਾਲ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਔਰ ਬੜੇ ਥੋੜ੍ਹੇ ਸਮੇਂ ਦੇ ਵਿੱਚ ਕਰਾਂਗਾ। ਮੇਰੀ ਬੇਨਤੀ ਹੈ, ਜਿਹੜੇ ਮੋਬਾਈਲ ਫੋਨ ਨੇ, ਇਹ ਸਾਰੀ ਇਕਾਗਰਤਾ ਭੰਗ ਕਰ ਦਿੰਦੇ ਆ। ਇਸ ਸਟੇਜ ਤੋਂ ਜੇ ਆਪਾਂ ਕੁਝ ਪ੍ਰਾਪਤ ਕਰਕੇ ਜਾਣਾ ਹੈ, ਜਿਤਨੇ ਵੀ ਵਿਚਾਰ ਗੁਰਮੁਖ ਪਿਆਰਿਆਂ ਨੇ ਦਿੱਤੇ, ਇਹਨਾਂ ਨੇ ਸ਼ਾਸਤਰ ਦੀ ਵਿਚਾਰ ਦਿੱਤੀ, ਉਹ ਸਵਾਮੀ ਜੀ ਬੈਠੇ ਨੇ, ਉਹਨਾਂ ਨੇ ਸਰਕਾਰ ਨੂੰ ਅਲਰਟ ਕਰਨ ਦੀ ਵਿਚਾਰ ਦਿੱਤੀ ਹੈ। ਮਾਤਾ ਜੀ ਬੈਠੇ ਨੇ, ਉਹਨਾਂ ਨੇ ਕਿਹਾ ਵੀ ਸਾਨੂੰ ਸ਼ਾਸਤਰ ਵੱਲ ਚੱਲਣਾ ਚਾਹੀਦਾ ਹੈ, ਸ਼ਸਤਰ ਦੀ ਸਿੱਖਿਆ ਦੇਣੀ ਚਾਹੀਦੀ ਹੈ। ਗਿਆਨੀ ਜੀ ਬੈਠੇ ਨੇ, ਇਹਨਾਂ ਨੇ ਦੱਸਿਆ ਵੀ ਅਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਸਾਨੂੰ ਕਰਨਾ ਚਾਹੀਦਾ ਹੈ ਤੇ ਸਾਡਾ ਹੈਗਾ। ਜਿਤਨੇ ਵੀ ਵਿਚਾਰ ਇੱਕ ਭਾਈ ਸਾਹਿਬ ਪਹਿਲਾਂ ਬੋਲ ਕੇ ਗਏ ਸੀਗੇ, ਉਹਨਾਂ ਦੇ ਵੀ ਵਿਚਾਰ ਸੁਣੇ। ਇੱਕ ਧਰਮ ਦੇ ਪੰਜ ਸਵਾਲ ਨੇ, ਜੋ ਆਪਣਾ ਵਿਸ਼ਾ ਹੈ, ਮੈਂ ਵਿਸ਼ੇ ਤੇ ਬੋਲਣਾ ਚਾਹੂੰਗਾ, ਕਿਉਂ ਵਿਸ਼ੇ ਤੋਂ ਬਾਹਰ ਹੋ ਕੇ ਬੋਲਣ ਦੇ ਨਾਲ ਫਿਰ ਇਕਾਗਰਤਾ ਨਹੀਂ ਰਹਿੰਦੀ। ਸਭ ਤੋਂ ਪਹਿਲਾ ਸਵਾਲ ਹੈ ਵੀ ਧਰਮ ਤੋਂ ਕੀ ਭਾਵ ਹੈ, ਜਿਸ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਧਰਮ ਤੋਂ ਭਾਵ ਕੀ ਹੈ। ਫਿਰ ਸਾਨੂੰ ਆਪਣੇ ਲੋਕਾਂ ਨੂੰ ਇਹ ਵੀ ਸਮਝਾਉਣਾ ਪਵੇਗਾ ਵੀ ਧਰਮ ਰੱਖਣ ਦਾ ਫਲ ਕੀ ਹੈ, ਕਿਉਂਕਿ ਜਿਤਨੇ ਵੀ ਬੁੱਧੀਮਾਨ ਲੋਕ ਨੇ, ਉਹ ਜਦੋਂ ਵੀ ਕਿਸੇ ਕਾਰਜ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਆ, ਉਹ ਸ਼ਮੂਲੀਅਤ ਕਰਨ ਵੇਲੇ ਪਹਿਲਾਂ ਉਸ ਦੇ ਹਾਨੀ ਅਤੇ ਲਾਭ ਦੀ ਵਿਚਾਰ ਕਰਦੇ ਆ। ਜਿਸ ਤਰ੍ਹਾਂ ਤੁਸੀਂ ਗੁਰਮੁਖ ਪਿਆਰੇ ਸੱਜਣ ਸਾਰੇ ਬੈਠੇ ਹੋ, ਤੁਸੀਂ ਵੀ ਆਪਣੇ ਮਨ ਦੇ ਵਿੱਚ ਵਿਚਾਰ ਕੀਤੀ ਵੀ ਸਾਨੂੰ ਧਰਮ ਦੇ ਵਾਸਤੇ ਖੜ੍ਹੇ ਹੋਣਾ ਚਾਹੀਦਾ, ਸਾਨੂੰ ਧਰਮ ਦੀ ਗੱਲ ਕਰਨੀ ਚਾਹੀਦੀ ਹੈ। ਅੱਜ ਸਾਡੇ ਸਮਾਜ ਦੇ ਵਿੱਚ ਧਰਮ ਦੀ ਹਾਨੀ ਹੋ ਰਹੀ ਹੈ। ਤੁਸੀਂ ਇਹ ਚਿੰਤਾ ਪ੍ਰਗਟ ਕੀਤੀ, ਅੱਜ ਆਪਾਂ ਤਾਂ ਹੀ ਸਾਰੇ ਇਕੱਠੇ ਹੋਏ ਹਾਂ। ਸੋ ਇਹ ਦੂਸਰਾ ਆਪਣਾ ਹੈ ਵੀ ਧਰਮ ਰੱਖਣ ਦਾ ਫਲ ਸਾਨੂੰ ਸਮਾਜ ਨੂੰ ਦੱਸਣਾ ਚਾਹੀਦਾ।
ਕਿਉਂਕਿ ਜਿਸ ਤੋਂ ਅਸੀਂ ਵਿਸਰ ਰਹੇ ਹਾਂ। ਤੀਸਰਾ ਹੈ, ਧਰਮ ਰਹਿੰਦਾ ਕਿਵੇਂ ਹੈ? ਇਹ ਵੀ ਬੜਾ ਵੱਡਾ ਕੁਐਸਚਨ ਹੈ ਕਿ ਧਰਮ ਰਹਿੰਦਾ ਕਿਵੇਂ, ਇਹ ਸਿੱਖਿਆ ਦੇਣੀ ਵੀ ਬੜੀ ਜ਼ਰੂਰੀ ਹੈ। ਇਕੱਲੇ ਵਿਚਾਰਾਂ ਦੇ ਨਾਲ ਨਹੀਂ, ਸਾਨੂੰ ਉਹਦੇ ਵਾਸਤੇ ਐਕਟਿਵ ਹੋ ਕੇ ਇਸ ਪਲੇਟਫਾਰਮ ਤੋਂ ਜਿਤਨੇ ਵੀ ਸੰਤ ਮਹਾਂਪੁਰਸ਼ ਇੱਥੇ ਬੈਠੇ ਆ ਜਾਂ ਬੁੱਧੀਜੀਵੀ ਬੈਠੇ ਆ ਜਾਂ ਕੋਈ ਵਪਾਰ ਕਰਨ ਵਾਲੇ ਜਿਹੜੇ ਆਰਥਿਕ ਤੌਰ ਤੇ ਇਸ ਸੰਸਥਾ ਦੀ ਸਪੋਰਟ ਕਰਦੇ ਆ, ਭਾਈ ਸਾਰਿਆਂ ਨੂੰ ਇਹ ਵੀ ਕਰਨਾ ਪਏਗਾ ਵੀ ਧਰਮ ਰਹਿੰਦਾ ਕਿਵੇਂ ਹੈ, ਇਹ ਸਮਾਜ ਨੂੰ ਦੱਸਿਆ ਜਾਵੇ। ਧਰਮ ਵਿੱਚ ਵਾਧਾ ਕਿਵੇਂ ਹੁੰਦਾ ਹੈ, ਚਾਹੇ ਉਹ ਕੋਈ ਵੀ ਧਰਮ ਹੈ, ਕਿਸੇ ਵੀ ਧਰਮ ਦਾ, ਕਿਉਂਕਿ ਅਸੀਂ ਖਾਲਸਾ ਸਰੂਪ ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬਖਸ਼ਿਆ ਹੋਇਆ ਬਾਣਾ ਪਾ ਕੇ ਬੈਠੇ ਹਾਂ। ਇਹਦੇ ਵਿੱਚ ਸਾਰਿਆਂ ਨੂੰ ਆਪਣਾ ਬਣਾਇਆ। ਗਿਆਨੀ ਜੀ ਨੇ ਕਿਹਾ ਵੀ ਅਸੀਂ ਅਰਦਾਸ ਕਰਦੇ ਹਾਂ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਸਾਨੂੰ ਇਹ ਵੀ ਦੇਖਣਾ ਪੈਣਾ ਵੀ ਧਰਮ ਵਧਦਾ ਕਿਵੇਂ ਹੈ। ਜੇ ਅਸੀਂ ਆਪਣੇ ਧਰਮ ਦੇ ਵਿੱਚ ਵਾਧਾ ਕਰ ਲਾਂਗੇ ਤਾਂ ਓਬਵੀਅਸਲੀ ਮਤਲਬ ਜਿਹੜੇ ਦੂਸਰੇ ਧਰਮ ਨੇ, ਜਿਹੜਾ ਆਪਣੇ ਹੁਣ ਵਾਧਾ ਕਰਦੇ ਜਾ ਰਹੇ ਨੇ, ਇਹ ਪੁਆਇੰਟ ਹੈ ਬੜਾ ਵੱਡਾ ਕਿ ਸਾਨੂੰ ਇਹ ਸੋਚਣਾ ਚਾਹੀਦਾ ਵੀ ਧਰਮ ਦੇ ਵਿੱਚ ਵਾਧਾ ਕਿਵੇਂ ਹੋਵੇ ਤੇ ਧਰਮ ਨਾਸ ਕਿਵੇਂ ਹੁੰਦਾ। ਅਗਲਾ ਪੁਆਇੰਟ ਇਹ ਹੈ ਵੀ ਧਰਮ ਨਾਸ ਕਿਵੇਂ ਹੁੰਦਾ। ਇਹ ਪੰਜ ਸਵਾਲਾਂ ਤੇ ਸਾਨੂੰ ਜਿਤਨਾ ਅਸੀਂ ਜ਼ੋਰ ਲਾ ਸਕਦੇ ਹਾਂ, ਤਨ ਮਨ ਧਨ ਕਰਕੇ, ਉਹ ਲਾ ਦੇਣਾ ਚਾਹੀਦਾ। ਮੈਂ ਦੁਬਾਰਾ ਇੱਕ ਵਾਰੀ ਫੇਰ ਰਿਪੀਟ ਕਰਦਾ ਕਿ ਧਰਮ ਤੋਂ ਕੀ ਭਾਵ ਹੈ। ਪਹਿਲਾਂ ਤਾਂ ਸਾਨੂੰ ਧਰਮ ਦੇ ਬਾਰੇ, ਧਰਮ ਦੀ ਡੈਫੀਨੇਸ਼ਨ ਹੀ, ਇਸ ਦਾ ਹੀ ਪ੍ਰਚਾਰ ਕਰਨਾ ਚਾਹੀਦਾ ਵੀ ਸਾਡਾ ਧਰਮ ਕੀ ਹੈ, ਸਾਡੇ ਭਾਰਤ ਵਰਸ਼ ਦਾ ਧਰਮ ਕੀ ਹੈ, ਅਸੀਂ ਕਿਸ ਤਰ੍ਹਾਂ ਸਾਡੇ ਨਹੁੰ ਮਾਸ ਦੇ ਰਿਸ਼ਤੇ ਨੇ, ਕਿਸ ਤਰ੍ਹਾਂ ਅਸੀਂ ਇੱਕ ਹਾਂ, ਕਿਸ ਤਰ੍ਹਾਂ ਅਸੀਂ ਇੱਕ ਹਾਂ, ਅਸੀਂ ਦੋ ਨਹੀਂ ਹਾਂ। ਕਿਉਂਕਿ ਜਦੋਂ ਦੂਸਰਾ ਭਾਵ ਪ੍ਰਗਟ ਕੀਤਾ ਜਾਂਦਾ ਹੈ ਸਮਾਜ ਦੇ ਵਿੱਚ, ਫਿਰ ਅਖੰਡਤਾ ਜਿਹੜੀ ਹੈਗੀ ਹੈ, ਸਾਨੂੰ ਉਹਦੇ ਤੋਂ ਤੋੜ ਕੇ ਖੰਡ ਖੰਡ ਕੀਤਾ ਜਾਂਦਾ, ਸਾਨੂੰ ਵੱਖਰੇ ਵੱਖਰੇ ਧੜਿਆਂ ਦੇ ਵਿੱਚ ਤਬਦੀਲ ਕੀਤਾ ਜਾਂਦਾ ਤੇ ਫਿਰ ਸਾਡੇ ਨਾਲ ਮੈਨੂਪੂਲੇਟਿੰਗ ਹੁੰਦੀ ਹੈ। ਇੱਕ ਸ਼ਬਦ ਹੈ ਇੰਗਲਿਸ਼ ਦਾ ਮੈਨੂਪੂਲੇਟਿੰਗ, ਚਲਾਕੀ। ਫਿਰ ਸਾਡੇ ਨਾਲ ਵੋਟ ਤੇ ਨੋਟ ਦੀ ਜਿਹੜੀ ਗੱਲ ਪਹਿਲਾਂ ਕਰਕੇ ਗਏ ਨੇ ਭਾਈ ਸਾਹਿਬ, ਵੋਟ ਤੇ ਨੋਟ ਦੀ ਸਾਡੇ ਨਾਲ ਫਿਰ ਇੱਕ ਕਿਰਿਆ ਆਰੰਭ ਹੋ ਜਾਂਦੀ ਹੈ। ਉਹਦੇ ਵਿੱਚ ਸਾਨੂੰ ਪਹਿਲਾਂ ਆਪਣੇ ਸਵਾਰਥ ਦੇ ਵਾਸਤੇ ਲਲਚਾਇਆ ਜਾਂਦਾ ਵੀ ਤੁਹਾਡਾ ਆਹ ਸਵਾਰਥ ਪੂਰਾ ਹੋਵੇਗਾ। ਹਾਂਜੀ, ਸੋ ਇਸ ਕਰਕੇ ਇਹ ਜਿਹੜੇ ਪੰਜ ਸਵਾਲ ਨੇ, ਜੇ ਇਹ ਸੰਸਥਾ ਇਹਨਾਂ ਨੂੰ ਮੁੱਖ ਰੱਖ ਕੇ ਚੱਲੇ ਤਾਂ ਮੈਨੂੰ ਲੱਗਦਾ ਹੈ, ਮੇਰੇ ਵਿਚਾਰ ਨੇ ਕਿ ਅਸੀਂ ਵਾਕਈ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਹਾਂ, ਕਿਉਂਕਿ ਸਾਡੇ ਸਾਰੇ ਖਾਲਸੇ ਦੇ ਤਾਂ ਸਾਰੇ ਹੀ ਨੇ, ਅਸੀਂ ਕਿਸੇ ਨੂੰ ਆਪਣੇ ਤੋਂ ਵੱਖਰਾ ਨਹੀਂ ਸਮਝਦੇ, ਪਰ ਸਾਰਾ ਸਮਾਜ ਸਾਨੂੰ ਨਿਹੰਗ ਸਿੰਘਾਂ ਨੂੰ ਆਪਣੇ ਤੋਂ ਵੱਖਰਾ ਸਮਝਦਾ, ਪਰ ਅਸੀਂ ਕਿਸੇ ਨੂੰ ਵੱਖਰਾ ਨਹੀਂ ਸਮਝਦੇ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਲਿਖਿਆ ਵੀ ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਜਿਤਨੇ ਆਪ ਜੀ ਉਰੇ ਬੈਠੇ ਹੋ, ਜਿਤਨੇ ਵੀ, ਚਾਹੇ ਕੋਈ ਛੋਟੇ ਤੋਂ ਛੋਟਾ ਕਰਮਚਾਰੀ ਵੀ ਹੈ, ਉਹ ਸਾਡਾ ਪਰਿਵਾਰ ਹੈ। ਤੇ ਪਰਿਵਾਰਕ ਜਿਹੜੇ ਵੱਡੇ ਬੰਦੇ ਹੁੰਦੇ ਨੇ, ਜਿਨ੍ਹਾਂ ਕੋਲੇ ਕੋਈ ਤਾਕਤ ਹੋਵੇ, ਕੋਈ ਲਾਣੇਦਾਰੀ ਹੋਵੇ, ਕੋਈ ਸ਼ਕਤੀ ਹੋਵੇ, ਉਹਦਾ ਫਰਜ਼ ਬਣ ਜਾਂਦਾ ਹੈ। ਇਹ ਤੁਹਾਨੂੰ ਹਰ ਧਰਮ ਦੇ ਵਿੱਚ ਮਿਲ ਜਾਏਗਾ, ਚਾਹੇ ਤੁਸੀਂ ਗੀਤਾ ਨੂੰ ਪੜ੍ਹ ਲਓ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਲਵੋ, ਤੁਸੀਂ ਕੁਰਾਨ ਸ਼ਰੀਫ ਵੀ ਪੜ੍ਹ ਲਵੋ, ਉਹਦੇ 'ਚ ਮੁਹੰਮਦ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਲਿਖੀ। ਮੁਹੰਮਦ ਸਾਹਿਬ ਨੇ ਲਿਖਿਆ ਹੈ, ਔਰ ਮੁਸਲਮਾਨ ਨੇ ਤਾਂ ਇਤਨੀਆਂ ਪਾਬੰਦੀਆਂ ਲਾਈਆਂ ਨੇ ਕੁਰਾਨ ਸ਼ਰੀਫ ਦੇ ਵਿੱਚ, ਦਾਸ ਨੇ ਅਧਿਐਨ ਕੀਤਾ ਕੁਰਾਨ ਸ਼ਰੀਫ ਦਾ ਵੀ, ਤੇ ਉਹ ਮਤਲਬ ਉਹ ਗਲਤ ਕਰ ਹੀ ਨਹੀਂ ਸਕਦਾ। ਜੇ ਹੁਣ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰ ਰਹੇ ਸੀਗੇ, ਜਦੋਂ ਸਮਾਂ ਸਮਾਪਤ ਹੋ ਗਿਆ ਮੈਨੂੰ ਦੱਸ ਦਿਓ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰ ਰਹੇ ਸੀ ਤਾਂ ਛੋਟੇ ਸਾਹਿਬਜ਼ਾਦਿਆਂ ਦੇ ਬਾਬਤ ਵੀ ਇੱਕ ਸੱਚੇ ਮੁਸਲਮਾਨ ਨੇ ਹਾਂ ਦਾ ਨਾਰਾ ਮਾਰਿਆ, ਜੋ ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ। ਸੋ ਹਰ ਧਰਮ ਦੇ ਵਿੱਚ ਅੱਛੇ ਲੋਕ ਹੈਗੇ ਨੇ, ਹਰ ਥਾਂ ਤੇ ਬੁਰੇ ਲੋਕ ਵੀ ਮਿਲ ਜਾਣਗੇ ਆਪਾਂ ਨੂੰ। ਸੋ ਇਹ ਧਰਮ ਦੀ ਜਿਹੜੀ ਆਪਾਂ ਸੰਸਥਾ ਅੱਜ ਬੈਠਕ ਬੁਲਾਈ ਹੈ, ਇਹ ਜਿਹੜੇ ਮੇਰੇ ਪੰਜ ਸਵਾਲ ਨੇ, ਮੈਂ ਫੇਰ ਦੁਬਾਰਾ ਦੁਹਰਾ ਦਿੰਦਾ ਕਿਉਂਕਿ ਬੜੇ ਕੀਮਤੀ ਨੇ ਇਹ ਸੰਸਥਾ ਵਾਸਤੇ। ਇਹ ਜੋ ਬੈਠਕ ਆਪਾਂ ਕਰ ਰਹੇ ਹਾਂ, ਜੇ ਇਹਦੇ ਤੇ ਆਪਾਂ ਉਸ, ਕਿਉਂਕਿ ਵਿਸ਼ਾ ਹੀ ਧਰਮ ਹੈ ਸਾਡਾ, ਸਾਡਾ ਵਿਸ਼ਾ ਹੋਰ ਕੋਈ ਨਹੀਂ ਹੈ, ਸਾਡਾ ਵਿਸ਼ਾ ਧਰਮ ਹੈ ਕਿ ਅਸੀਂ ਧਰਮ ਦੀ ਪ੍ਰਫੁੱਲਤਾ ਕਿਵੇਂ ਕਰ ਸਕਦੇ ਹਾਂ, ਅਸੀਂ ਆਪਣੇ ਭਾਰਤ ਵਰਸ਼ ਦੇ ਧਰਮ ਨੂੰ ਕਿਸ ਤਰ੍ਹਾਂ ਇਕੱਤਰ ਰੱਖ ਸਕਦੇ ਹਾਂ, ਇਕੱਠੇ ਹੋ ਕੇ ਕਿਵੇਂ ਚੱਲ ਸਕਦੇ ਹਾਂ। ਸਾਡੀਆਂ ਜਿਹੜੀਆਂ ਪਰਿਵਾਰਕ ਸਾਂਝਾਂ ਸੀ, ਭਾਈਚਾਰਾ ਸੀ, ਜੋ ਸਾਡਾ ਪ੍ਰੇਮ ਸੀ, ਉਸ ਨੂੰ ਅਸੀਂ ਹੁਣ ਕਿਸ ਤਰ੍ਹਾਂ ਬਰਕਰਾਰ ਰੱਖ ਸਕਦੇ ਹਾਂ। ਸੋ ਇਹ ਪੰਜ ਸਵਾਲਾਂ ਤੇ ਤੁਸੀਂ ਵਰਕਆਊਟ ਕਰਿਓ। ਸਭ ਤੋਂ ਪਹਿਲਾਂ ਸਮਾਜ ਦੇ ਵਿੱਚ ਇਹ ਸਿੱਖਿਆ ਦਿਓ ਕਿ ਧਰਮ ਤੋਂ ਭਾਵ ਕੀ ਹੈ, ਫਿਰ ਧਰਮ ਰੱਖਣ ਦਾ ਫਲ ਕੀ ਹੈ। ਸਾਡੇ ਬੱਚਿਆਂ ਨੂੰ ਹੁਣ ਜਿਸ ਤਰ੍ਹਾਂ ਇੱਕ ਉਦਾਹਰਨ ਦੇ ਤੌਰ ਤੇ ਕੋਈ ਇਲੈਕਟ੍ਰੋਨਿਕ ਸਮਾਨ ਹੈ, ਜਿਹੜੇ ਅਟਰੈਕਟ ਕਰਦੇ ਨੇ, ਉਹ ਮਸ਼ਹੂਰੀਆਂ ਦਿੰਦੇ ਨੇ ਜਾਂ ਪੈਸਾ ਲਾਉਂਦੇ ਨੇ, ਉਹ ਦੱਸਦੇ ਨੇ ਵੀ ਜੇ ਤੂੰ ਇਸ ਚੀਜ਼ ਨੂੰ ਰੱਖੇਗਾ ਤੈਨੂੰ ਆਹ ਫਲ ਮਿਲੇਗਾ। ਸਾਨੂੰ ਇਸ ਤੇ ਕੰਮ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਬੱਚਿਆਂ ਨੂੰ, ਜਿਹੜੀ ਸਾਡੀ ਪਨੀਰੀ ਆ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਧਰਮ ਰੱਖਣ ਦਾ ਫਲ ਕੀ ਹੈ। ਬੇਟੇ, ਸਮਾਜ ਦੇ ਵਿੱਚ ਧਰਮ ਰੱਖਣ ਦੇ ਨਾਲ ਤੈਨੂੰ ਲਾਭ ਕੀ ਹੋਵੇਗਾ? ਕਿਉਂਕਿ ਲਾਭ ਦੇ ਪਿੱਛੇ ਸਾਰੇ ਭੱਜਦੇ, ਇਨਸਾਨੀਅਤ ਫਿਤਰਤ ਹੈ, ਚਾਹੇ ਭਾਵੇਂ ਕੋਈ ਕਿਸੇ ਧਰਮ ਨੂੰ ਬਿਲੋਂਗ ਕਰੇ, ਇਨਸਾਨੀਅਤ ਫਿਤਰਤ ਹੈ ਕਿ ਫਲ ਵਾਸਤੇ, ਲਾਭ ਵਾਸਤੇ ਸਾਰੇ ਘਰੋਂ ਉੱਠ ਕੇ ਆਉਂਦੇ ਹੈ। ਸੋ ਇਹ ਬੁੱਢੇ ਦਲ ਵੱਲੋਂ ਤੁਹਾਨੂੰ ਬੇਨਤੀ ਹੈ ਕਿ ਧਰਮ ਰਹਿੰਦਾ ਕਿਵੇਂ?
ਇੱਥੇ ਇਸ ਪੁਆਇੰਟ ਤੇ ਆਪਾਂ ਵਰਕਆਊਟ ਕਰੀਏ। ਸੰਸਥਾ ਬਣਾਈ ਹੈ, ਬੈਠਕ ਕਰ ਰਹੇ ਹਾਂ ਆਪਾਂ, ਸੰਤ ਸਾਰੇ ਬੈਠੇ ਨੇ, ਗੁਰਮੁਖ ਪਿਆਰੇ ਕਈ ਮੇਰੇ ਤੋਂ ਉਮਰ 'ਚ ਬਹੁਤ ਵੱਡੇ ਨੇ, ਬਹੁਤ ਵੱਡੇ ਤਜਰਬੇ ਨੇ, ਪਰ ਇਹ ਜ਼ਰੂਰ ਦੇਖੀਏ ਕਿ ਧਰਮ ਰਹਿੰਦਾ ਕਿਵੇਂ ਹੈ, ਅੱਗੇ ਧਰਮ ਵੱਧਦਾ ਕਿਵੇਂ ਹੈ, ਧਰਮ ਦੀ ਪ੍ਰਫੁੱਲਤਾ ਕਿਵੇਂ ਹੋਏਗੀ। ਧਰਮ ਨਾਮ ਪਰਉਪਕਾਰ ਦਾ ਹੈ। ਧਰਮ ਨਾਮ ਸੰਪਰਕ, ਆਪਣੇ ਆਪ ਨੂੰ ਪੂਰੇ ਤੌਰ ਤੇ ਆਪਣੇ ਆਪ ਨੂੰ ਸਮਰਪਣ ਕਰਨ ਦਾ ਨਾਮ ਧਰਮ ਹੈ। ਜਦੋਂ ਧਰਮ ਦੇ ਨਾਂ ਤੇ ਅਸੀਂ ਕੁਝ ਪ੍ਰਾਪਤ ਕਰਨਾ ਚਾਹਾਂਗੇ ਤੇ ਕਿਸੇ ਹੋਰ ਲਾਲਚ ਵੱਸ ਹੋ ਕੇ ਜਾਂ ਕਿਸੇ ਛੋਟੀ ਸੋਚ ਨੂੰ ਆਪਣੇ ਮਨ 'ਚ ਰੱਖ ਕੇ ਆਪਾਂ ਧਰਮ ਦੇ ਵੱਲ ਚੱਲਾਂਗੇ, ਨਹੀਂ ਭਾਈ, ਫਿਰ ਧਰਮ ਨਹੀਂ ਵੱਧਦਾ ਹੈ। ਸੋ ਇਹ ਗਵਾਣ ਦਾ ਨਾਮ ਧਰਮ ਹੈ। ਗਵਾਣਾ ਕੀ ਹੈ? ਜਿਹੜੇ ਪੰਜ ਭੂਤ ਸਾਨੂੰ ਚਿੰਬੜੇ ਹੈ, ਉਹ ਸਾਰੇ ਜਾਣਦੇ ਆਪਾਂ, ਕਿਸੇ ਵੀ ਧਰਮ ਦਾ ਹੋਵੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਘਟਾ ਲਓ। ਸੋ ਲਾਸਟ ਦੇ ਵਿੱਚ ਇੱਕ ਇਸ ਚੀਜ਼ ਦਾ ਵੀ ਜਿਹੜੀ ਸੰਪਤੀ ਹੈ, ਸਭ ਤੋਂ ਵੱਡੀ ਧਰਮ ਹੀ ਹੈ। ਕੋਈ ਵੀ ਧਰਮ ਹੈ, ਉਹਦੀ ਸੰਪਤੀ ਧਰਮ ਹੈ, ਉਹਦੀ ਸੰਸਕ੍ਰਿਤੀ ਹੈ, ਉਹਦਾ ਇਤਿਹਾਸ ਹੈ। ਉਸ ਨੂੰ ਨਾਸ ਹੋਣ ਤੋਂ ਕਿਵੇਂ ਬਚਾਇਆ ਜਾਏ? ਔਰ ਅੰਗਰੇਜ਼ਾਂ ਨੇ ਇਹ ਸਾਰਾ ਕੁਝ ਕੀਤਾ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੰਸਕ੍ਰਿਤੀ ਸੀ, ਉਹਦੇ ਵਿੱਚ ਮਿਲਾਵਟ ਕੀਤੀ, ਉਹਦੇ ਵਿੱਚ ਦੋ ਧੜੇ ਖੜੇ ਕੀਤੇ, ਦੁਵਿਧਾ ਪਾਈ, ਦੋ ਧੜਿਆਂ ਨੂੰ ਖੜੇ ਕਰਕੇ ਆਪੋਜ਼ਿਟ ਤੁਹਾਡੇ ਹੀ ਭਰਾ ਨੂੰ ਖੜਾ ਕਰਤਾ ਕਿ ਤੁਸੀਂ ਆਪਣੇ ਆਪ ਵਿੱਚ ਹੀ ਲੱਡਾ ਪੀਂਘ ਹੋਈ ਜਾਓ, ਸਾਡੇ ਤੱਕ ਪਹੁੰਚੋ ਹੀ ਨਹੀਂ। ਸਾਡੀ ਸ਼ਕਤੀ ਜਦੋਂ ਕਿਤੇ ਹੋਰ ਲਾ ਦਾਂਗੇ ਆਪਾਂ, ਨਿਸ਼ਫਲ ਹੋ ਜਾਏਗੀ। ਜੋ ਟਾਰਗੇਟ ਆਪਣਾ, ਅੱਜ ਮੈਨੂੰ ਲੱਗਦਾ ਹੈ ਵੀ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਭਾਰਤ ਵਰਸ਼ ਦੀ ਜਿਹੜੀ ਸੰਸਕ੍ਰਿਤੀ ਸੀ, ਉਹਦੇ ਵਿੱਚ ਇਹਨਾਂ ਈਸਾਈਆਂ ਨੇ ਕਹਿ ਲਓ, ਅੰਗਰੇਜ਼ਾਂ ਨੇ ਕਹਿ ਲਓ, ਘੁਸਪੈਠੀਆਂ ਨੇ ਕਹਿ ਲਓ, ਜਿਹਨੂੰ ਜੋ ਸ਼ਬਦ ਤੁਹਾਨੂੰ ਅੱਛਾ ਲੱਗੇ ਵਰਤ ਸਕਦੇ ਹੋ, ਉਹ ਉਹਨਾਂ ਨੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਉਹਦੇ ਵਿੱਚ ਚੇਂਜ ਕਰਤਾ। ਚਾਹੇ ਉਹ ਫਿਜ਼ੀਕਲ ਤੌਰ ਤੇ ਹੈ, ਚਾਹੇ ਉਹ ਸਮਾਜਿਕ ਤੌਰ ਤੇ ਹੈ, ਚਾਹੇ ਉਹ ਆਰਥਿਕ ਤੌਰ ਤੇ ਹੈ, ਸਭ ਤੋਂ ਵੱਡਾ ਚਾਹੇ ਉਹ ਮਾਨਸਿਕ ਤੌਰ ਤੇ ਹੈ, ਉਹਦੇ ਵਿੱਚ ਉਹਨਾਂ ਨੇ ਚੇਂਜ ਕਰਤਾ। ਆਪਾਂ ਇਸ ਚੇਂਜ ਤੋਂ ਬਚੀਏ। ਆਪਾਂ ਧਰਮੀ ਵੱਜਦੇ ਹਾਂ, ਚਾਹੇ ਕਿਸੇ ਤਰ੍ਹਾਂ ਵੀ ਕਿਸੇ ਧਰਮ ਨੂੰ ਬਿਲੋਂਗ ਕਰ ਰਹੇ ਹਾਂ, ਚਾਹੇ ਸ਼੍ਰੋਮਣੀ ਕਮੇਟੀ ਤੋਂ ਬੈਠੇ ਨੇ, ਚਾਹੇ ਸੰਤ ਸਮਾਜ ਤੋਂ ਬੈਠੇ ਨੇ, ਚਾਹੇ ਬੁੱਧੀਜੀਵੀ ਆਪਣੇ ਬੈਠੇ ਨੇ, ਆਪਾਂ ਧਰਮ ਦੇ ਜੇ ਵੱਜਦੇ ਹਾਂ ਤਾਂ ਪੰਜ ਸਵਾਲਾਂ ਤੇ ਆਪਾਂ ਨੂੰ ਵਰਕਆਊਟ ਕਰਨਾ ਚਾਹੀਦਾ। ਵਰਕਆਊਟ ਕਰਾਂਗੇ ਜੇ ਆਪਾਂ ਇਸ ਚੀਜ਼ ਤੇ ਆਪਾਂ ਕੇਂਦਰਿਤ ਕਰਾਂਗੇ, ਫੋਕਸ ਕਰਾਂਗੇ ਆਪਣਾ, ਚੱਲਾਂਗੇ ਇਸ ਚੀਜ਼ ਨੂੰ। ਆਪਾਂ ਨੇ ਆਪ ਨੂੰ ਵੀ ਦੇਖਣਾ ਕਿ ਮੇਰੀ ਇਸ ਗੱਲ ਨਾਲ ਧਰਮ ਦੀ ਹਾਨੀ ਤਾਂ ਨਹੀਂ ਹੁੰਦੀ। ਉਹ ਕਹਿਣਾ ਬਜ਼ੁਰਗਾਂ ਦਾ, ਬਜ਼ੁਰਗ ਕਹਿੰਦੇ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰੋ।
ਸੋ ਇਹ ਬੇਨਤੀਆਂ ਨੇ ਸਾਰਿਆਂ ਨੂੰ, ਤੇ ਅਸੀਂ ਕਿਸੇ ਨੂੰ ਵੱਖਰਾ ਨਹੀਂ ਮੰਨਦੇ। ਮੈਂ ਇਸ ਸਟੇਜ ਤੋਂ ਪੂਰੇ ਵਰਲਡ ਦੇ ਵਿੱਚ ਐਲਾਨ ਕਰਨਾ ਚਾਹੁੰਦਾ, ਜੋ ਖਾਲਸਾ ਪੰਥ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜੋ ਨਿਹੰਗ ਸਿੰਘਾਂ ਦੀ ਲਾਡਲੀ ਫੌਜ ਹੈ, ਅੱਜ ਵੀ ਇਹਦੇ ਵਿੱਚ ਕੋਈ ਆ ਕੇ ਭਰਤੀ ਹੋ ਜਾਏ। ਚਾਰ ਦਿਸ਼ਾਵਾਂ ਨੇ, ਚਾਰੋਂ ਦਿਸ਼ਾਵਾਂ ਤੋਂ ਕੋਈ ਆ ਜਾਵੇ, ਚਾਰ ਵਰਨ ਨੇ, ਚਾਰੋਂ ਵਰਨਾਂ ਚੋਂ ਕੋਈ ਆ ਜਾਵੇ। ਹੈਂ ਜੀ, ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਵੀ ਤਾਂ ਹੀ ਰੱਖੇ ਹੋਏ ਕਿ ਕੋਈ ਆ ਜਾਏ। ਤੇ ਇਹ ਤੁਹਾਡੀ ਡਿਊਟੀ ਬਣਦੀ ਹੈ ਸਾਰੇ ਧਰਮੀਆਂ ਦੀ ਕਿ ਜਿਹੜੇ ਧਰਮ ਦੀ ਰੱਖਿਆ ਕਰਨ ਵਾਲੀ ਇਹ ਫੌਜ ਧਰਮੀ ਫੌਜ ਹੈ, ਤੁਸੀਂ ਇਹਨੂੰ ਗੱਡ ਕੇ ਸਪੋਰਟ ਕਰੋ। ਕਿਉਂਕਿ ਹਰ ਦੇਸ਼ ਦੀ, ਹਰ ਮੁਲਕ ਦੀ, ਹਰ ਜਿਹੜੇ ਤਾਕਤਵਰ ਲੋਕ ਹੋਏ ਨੇ, ਜਿਨ੍ਹਾਂ ਨੇ ਧਰਮ ਨੂੰ ਚਲਾਇਆ, ਉਹਨਾਂ ਦੀ ਫੌਜ ਜ਼ਰੂਰ ਹੈ। ਸੋ ਇਹ ਤੁਹਾਡੀ ਸਰਬ ਸਾਂਝੀ ਫੌਜ ਹੈ ਇਹ ਬੁੱਢਾ ਦਲ, ਜਿਹੜਾ ਅੱਜ ਆਪਾਂ ਇੱਕ ਵੱਖਰੀ ਅੱਖ ਨਾਲ ਦੇਖਦੇ ਹਾਂ ਨਿਹੰਗ ਸਿੰਘਾਂ ਨੂੰ, ਇਹਦੇ ਤੇ ਵੀ ਆਪਾਂ ਨੂੰ ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ ਵੀ ਨਹੀਂ, ਇਹ ਸਾਡੇ ਮੁਲਕ ਦੀ, ਇਹ ਸਾਡੇ ਧਰਮ ਦੀ, ਚਾਹੇ ਕੋਈ ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ, ਇਹ ਧਰਮ ਦੀ ਫੌਜ ਹੈ। ਤੇ ਇੱਕ ਹਦਾਇਤ ਮੈਂ ਇਹ ਫੌਜ ਨੂੰ ਵੀ ਕਰ ਦਿੰਦਾ ਨਾਲ ਹੀ, ਕਿਉਂਕਿ ਮੇਰਾ ਘਰ ਹੈ। ਆਪਾਂ ਨੂੰ ਵੀ ਜਿਤਨੇ ਵੀ ਨਿਹੰਗ ਸਿੰਘ ਨੇ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਬਹੁਤ ਸੰਭਲ ਕੇ ਕਦਮ ਪੱਟਣੇ ਚਾਹੀਦੇ, ਬਹੁਤ ਸੰਭਲ ਕੇ ਸੂਝਵਾਨਤਾ ਦੇ ਨਾਲ ਆਪਣੇ ਵੱਡਿਆਂ ਤੋਂ ਸਿੱਖਿਆ ਲੈ ਕੇ, ਵੱਡਿਆਂ ਦੇ ਹੁਕਮ ਦੇ ਵਿੱਚ ਰਹਿ ਕੇ ਸਾਨੂੰ ਚੱਲਣਾ ਚਾਹੀਦਾ ਹੈ। ਸੋ ਇਹ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਉਮਰ ਕਰਕੇ ਵੀ ਮੈਂ ਤੁਹਾਡੇ ਤੋਂ ਛੋਟਾ, ਤਜਰਬੇ ਕਰਕੇ ਵੀ, ਪਰ ਇਹ ਬੇਨਤੀ ਧਰਮ ਦੇ ਸਟੇਜ ਤੋਂ ਮੈਂ ਜ਼ਰੂਰ ਕਰਨਾ ਚਾਹੁੰਦਾ ਸੀ ਕਿ ਇਹ ਪੰਜ ਸਵਾਲਾਂ ਤੇ ਇਹ ਜਿਹੜੀ ਸੰਸਥਾ ਬਣੀ ਹੈ, ਜਿਨ੍ਹਾਂ ਨੇ ਚਿੰਤਾ ਪ੍ਰਗਟ ਕੀਤੀ, ਅਸੀਂ ਧੰਨਵਾਦੀ ਹਾਂ ਉਹਨਾਂ ਦੇ ਜਿਨ੍ਹਾਂ ਨੇ ਚਿੰਤਾ ਪ੍ਰਗਟ ਕੀਤੀ। ਅੱਜ ਇੱਕ ਸਮਾਜ ਤਾਂ ਇਕੱਠਾ ਕੀਤਾ। ਨਹੀਂ ਤਾਂ ਜੇ ਕਿਸੇ ਨਾਲ ਮਿਲ ਲਵੇ ਕੋਈ, ਹੱਸ ਕੇ ਦੋ ਗੱਲਾਂ ਕਰ ਲਏ, ਇਹ ਫਲਾਣੇ ਦਾ ਜੀ, ਇਹ ਢਮਕਾਣੇ ਦਾ ਜੀ, ਇਹ ਫਲਾਣਾ ਜੀ, ਹਨਾ। ਆਪਾਂ ਇਸ ਚੀਜ਼ ਨੂੰ ਖਤਮ ਕਰੀਏ, ਅਸੀਂ ਸਾਰੇ ਇੱਕ। ਸੋ ਇਹ ਬਹੁਤ ਮੈਨੂੰ ਚੰਗਾ ਲੱਗਿਆ ਇੱਥੇ ਆ ਕੇ, ਬੜਾ ਵਧੀਆ ਲੱਗਿਆ। ਇਸ ਸੰਸਥਾ ਦੇ ਸਪੋਰਟਰਾਂ ਦਾ ਬਹੁਤ ਧੰਨਵਾਦ ਹੈ। ਸੋ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।